ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣੇ ਆ ਜੀ ਅੱਜ banana Shake, ਬਹੁਤ ਹੀ ਟੇਸਟੀ ਤੇ ਹੈਲਦੀ ਬਣਦਾ ਆ। ਤੇ ਬਣਾਉਣੇ ਆ ਆਪਾਂ ਇਹ banana Shake. ਅੱਜ ਆਪਾਂ ਬਣਾਵਾਂਗੇ ਜੀ banana Shake ਬਣਾਵਾਂਗੇ, ਜੋ ਕਿ ਬਹੁਤ ਹੀ ਹੈਲਦੀ ਹੁੰਦਾ ਆ। ਤੇ banana Shake ਬਣਾਉਣ ਲਈ ਮੈਂ ਇੱਕ ਕੇਲਾ ਲਿਆ ਆ ਤੇ ਦੋ ਮੈਂ ਖਜੂਰਾਂ ਲਈਆਂ ਆ ਤੇ ਪੰਜ ਛੇ ਮੈਂ ਜਿਹੜੇ ਆ ਬਦਾਮ ਲੈ ਲਏ ਆ। ਇਹਨਾਂ ਨੂੰ ਮੈਂ ਛਿੱਲ ਕੇ ਲਿਆ ਆ ਬਦਾਮਾਂ ਨੂੰ। ਤੇ ਇਹਨਾਂ ਨੂੰ ਆਪਾਂ ਜਿਹੜਾ ਆ, ਜੇ ਤੁਸੀਂ ਨਹੀਂ ਭੇਤੇ ਤੇ ਉਸੇ ਟਾਈਮ ਮਤਲਬ ਕਿ ਗਰਮ ਕਰਕੇ ਪਾਣੀ ਦੇ ਵਿੱਚ ਤੇ ਇਹਨਾਂ ਦੀ ਛਿਲਕਾ ਜਿਹੜਾ ਆ ਉਹ ਲਾਹ ਸਕਦੇ ਆ। ਤੇ ਥੋੜ੍ਹਾ ਜਿਹਾ ਆਪਾਂ ਗਾਰਨਿਸ਼ ਲਈ ਉੱਪਰ ਬਦਾਮ ਲਏ ਆ, ਕਤਰਨ ਇਹ ਪੀਸ ਕਰ ਲਏ ਤੇ ਥੋੜ੍ਹਾ ਜਿਹਾ ਮੇਰੇ ਕੋਲ ਪਿਸਤਾ ਆ। ਤੇ ਆਪਾਂ ਜਿਹੜਾ ਆ ਬੋਇਲ ਦੁੱਧ ਲਿਆ ਆ ਮੈਂ, ਤੇ ਦੁੱਧ ਨੂੰ ਉਬਾਲ ਕੇ ਇਹਦੇ ਵਿੱਚ ਆਪਾਂ ਜਿਹੜਾ ਆ ਗੁੜ ਪਾਇਆ ਆ ਤੇ ਹੋਰ ਆਪਾਂ ਖੰਡ ਨਹੀਂ ਪਾਵਾਂਗੇ ਇਹਦੇ ਵਿੱਚ। ਤੇ ਇਹਦੇ ਵਿੱਚ ਆਪਾਂ ਗੁੜ ਵਾਲਾ ਦੁੱਧ ਆ, ਇਹ ਬੋਇਲ ਕਰਕੇ ਜਿਹੜਾ ਆ ਆਪਾਂ ਠੰਡਾ ਕੀਤਾ ਆ ਇਹਨੂੰ। ਤੇ ਹੁਣ ਆਪਾਂ ਕੇਲਾ ਜਿਹੜਾ ਆ ਇਹਨੂੰ ਆਪਾਂ ਪੀਸ ਕਰ ਲੈਂਦੇ ਆ, ਇਹਨੂੰ ਆਪਾਂ ਛਿੱਲ ਲੈਂਦੇ ਆ। ਤੁਸੀਂ ਜਿੰਨਾ ਵੀ ਜਿਹੜਾ ਆ ਮਿਲਕ ਸ਼ੇਕ ਬਣਾਉਣਾ ਆ ਉਸ ਹਿਸਾਬ ਨਾਲ ਜਿਹੜਾ ਆਪਣਾ ਲੈ ਲਓ। ਮੈਂ ਬਲੈਂਡਰ ਵਿੱਚ ਕਰੂੰਗੀ, ਗ੍ਰਾਈਂਡਰ 'ਚ ਨਹੀਂ ਕਰਨਾ। ਮੈਂ ਬਲੈਂਡਰ ਦੇ ਨਾਲ ਇਹਨੂੰ ਜਿਹੜਾ ਆ ਪੀਸਾਂਗੇ। ਤੇ ਇਹਨੂੰ ਹੁਣ ਮੈਂ ਜਿਹੜੇ ਆ ਪੀਸ ਕਰ ਲਵਾਂਗੀ, ਕਿਉਂਕਿ ਫਿਰ ਪੀਸਣਾ ਜਿਹੜਾ ਆ ਉਹ ਆਪਾਂ ਨੂੰ ਸੌਖਾ ਰਹਿੰਦਾ ਆ। ਇਹਦੇ ਆਪਾਂ ਸਾਰੇ ਪੀਸ ਕਰ ਲਾਂਗੇ। ਇੱਕ ਦੋ ਕੁ ਪੀਸ ਜਿਹੜੇ ਆ ਮੈਂ ਬਾਅਦ ਇਹਨਾਂ ਨੂੰ ਬਾਹਰ ਰੱਖ ਲਵਾਂਗੀ। ਤੁਸੀਂ ਜਿੰਨਾ ਕੁ ਆਪਣਾ ਮਿਲਕ ਸ਼ੇਕ ਜਿੰਨੇ ਗਲਾਸ ਬਣਾਉਣੇ ਆ ਓਨੇ ਕੁ ਜਿਹੜਾ ਆ ਆਪਣਾ ਦੁੱਧ ਤੇ ਸਮਾਨ ਜਿਹੜਾ ਉਸ ਹਿਸਾਬ ਨਾਲ ਆਪਣਾ ਲੈ ਲਓ। ਮੈਂ ਦੋ ਖਜੂਰਾਂ ਲਈਆਂ ਆ, ਤੁਸੀਂ ਜਿੰਨੀਆਂ ਖਜੂਰਾਂ ਪਾਉਣੀਆਂ ਚਾਹੁੰਦੇ ਓਨੀਆਂ ਪਾ ਸਕਦੇ ਆ। ਤੇ ਹੁਣ ਆਪਾਂ ਜਿਹੜੇ ਬਦਾਮ ਆ ਇਹਨਾਂ ਨੂੰ ਵੀ ਵਿੱਚ ਪਾ ਲਾਂਗੇ ਤੇ ਖਜੂਰਾਂ ਦੀਆਂ ਜਿਹੜੀਆਂ ਗੁਠਲੀਆਂ ਕੱਢ ਕੇ ਇਹ ਪਾਵਾਂਗੇ। ਇਹ ਮੈਂ ਸੌਫਟ ਜਿਹੀਆਂ ਜਿਹੜੀਆਂ ਲਈਆਂ, ਧੋ ਲਿਆ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਤੇ ਇਹਨਾਂ ਦੇ ਬੀਜ ਜਿਹੜੇ ਉਹ ਕੱਢ ਲੈਣੇ ਆ। ਤੇ ਹੁਣ ਆਪਾਂ ਇਹਨਾਂ ਨੂੰ ਬਲੈਂਡ ਕਰ ਲਾਂਗੇ ਬਲੈਂਡਰ ਦੇ ਨਾਲ। ਥੋੜਾ ਜਿਹਾ ਆਪਾਂ ਇਹਦੇ ਵਿੱਚ ਜਿਹੜਾ ਆ ਦੁੱਧ ਪਾਵਾਂਗੇ, ਥੋੜਾ ਜਿਹਾ ਪਾ ਲਵਾਂਗੇ ਪਹਿਲਾਂ, ਇੱਕਦਮ ਸਾਰਾ ਦੁੱਧ ਨਹੀਂ ਪਾਵਾਂਗੇ ਕਿਉਂਕਿ ਫਿਰ ਇਹ ਇਹਦੇ ਵਿੱਚ ਜਿਹੜੇ ਪੀਸ ਆ ਉਹ ਰਹਿ ਜਾਂਦੇ ਆ। ਤੇ ਆਪਾਂ ਇੱਕਦਮ ਜਿਹੜਾ ਆ ਇਹਨੂੰ ਬਰੀਕ ਪੀਸ ਲਾਂਗੇ।
ਤੇ ਹੁਣ ਆਪਾਂ ਦੇਖੋ ਇਹਨੂੰ ਪੀਸ ਲਿਆ ਆ, ਇੱਕਦਮ ਸਮੂਥ ਜਿਹੜਾ ਪੇਸਟ ਪਹਿਲਾਂ ਆਪਾਂ ਇਹਨੂੰ ਬਣਾ ਲੈਣਾ ਇਹਦਾ, ਬਿਲਕੁਲ ਇੱਕਦਮ ਸਮੂਥ ਬਣਾ ਲੈਣਾ ਇਹਨੂੰ। ਬਦਾਮ ਜਿਹੜੇ ਆ ਉਹ ਵਿੱਚ ਰਹਿਣਾ। ਜੇ ਆਪਾਂ ਸਾਰਾ ਦੁੱਧ ਇੱਕ ਹੀ ਵਾਰੀ ਪਾ ਦਿੰਨੇ ਆ ਤੇ ਫਿਰ ਉਹ ਪੀਸ ਨਹੀਂ ਹੁੰਦਾ ਹੈਗਾ, ਇਸ ਤਰ੍ਹਾਂ ਵਿੱਚ ਰਹਿ ਜਾਂਦੇ ਆ, ਫਿਰ ਖਜੂਰ ਵੀ ਵਿੱਚ ਰਹਿ ਜਾਂਦੀ ਆ। ਤੇ ਹੁਣ ਆਪਾਂ ਇਹਦੇ ਵਿੱਚ ਹੋਰ ਥੋੜਾ ਜਿਹਾ ਦੁੱਧ ਪਹਿਲਾਂ ਪਾਵਾਂਗੇ ਤੇ ਫਿਰ ਇਹਨੂੰ ਹੋਰ ਪੀਸ ਲਾਂਗੇ। ਤੇ ਹੁਣ ਆਪਾਂ ਜਿਹੜਾ ਬਾਕੀ ਦਾ ਦੁੱਧ ਆ ਉਹ ਵੀ ਪਾ ਦਾਂਗੇ। ਇਸ ਤਰ੍ਹਾਂ ਜਿਹੜਾ ਆ ਬਹੁਤ ਹੀ ਸਮੂਥ ਜਿਹਾ ਜਿਹੜਾ ਆਪਣਾ ਆਪਣਾ ਪੀਸ ਹੋ ਜਾਊਗਾ ਇਹ ਬਨਾਨਾ ਦਾ। ਤੇ ਹੁਣ ਆਪਾਂ ਇਹਨੂੰ ਪੀਸ ਲਿਆ ਆ ਤੇ ਆਪਣਾ banana Shake ਜਿਹੜਾ ਆ ਬਣ ਗਿਆ ਆ, ਬਹੁਤ ਹੀ ਸਮੂਥ। ਆਪਾਂ ਇਹਦੇ ਵਿੱਚ ਬਰਫ਼ ਨਹੀਂ ਪਾਵਾਂਗੇ ਕਿਉਂਕਿ ਸਰਦੀਆਂ ਆ, ਤੇ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਰੱਖਾਂਗੇ। ਹੁਣ ਆਪਾਂ ਨੇ ਦੇਖੋ ਕਿੰਨਾ ਵਧੀਆ ਜਿਹੜਾ ਆ ਆਪਣਾ banana Shake ਆ ਬਣ ਗਿਆ ਆ। ਜੇ ਤੁਸੀਂ ਗਾੜਾ ਬਣਾਉਣਾ ਆ, ਤੁਸੀਂ ਉਸ ਹਿਸਾਬ ਨਾਲ ਆਪਣਾ ਦੁੱਧ ਪਾ ਲਓ ਜਾਂ ਹੋਰ ਬਨਾਨਾ ਪਾ ਲਓ, ਤੇ ਆਪਾਂ ਬਹੁਤ ਜ਼ਿਆਦਾ ਗਾੜਾ ਨਹੀਂ ਬਣਾਉਣਾ ਹੈਗਾ ਇਹਨੂੰ, ਕਿਉਂਕਿ ਇਸੇ ਤਰ੍ਹਾਂ ਦੇ ਬੱਚੇ ਪੀਣਗੇ। ਤੇ ਮੈਂ ਇੱਕ ਕੱਪ ਲੈ ਲਿਆ ਆ ਤੇ ਆਪਾਂ ਹੁਣ ਦੁੱਧ ਜਿਹੜਾ ਆ ਇਹਦੇ ਵਿੱਚ ਪਾ ਦਾਂਗੇ। ਇਸ ਤਰ੍ਹਾਂ ਥੋੜਾ ਪਾ ਕੇ ਪੀਸਣ ਦੇ ਨਾਲ ਜਿਹੜਾ ਆ ਬਿਲਕੁਲ ਵੀ ਬਦਾਮ ਜਿਹੜੇ ਉਹ ਰਹਿਣਗੇ ਨਹੀਂ ਥੱਲੇ। ਜੇ ਤੁਸੀਂ ਥੋੜਾ ਦੁੱਧ ਪਹਿਲਾਂ ਪਾ ਕੇ ਪੀਸੋਗੇ, ਨਾ ਬਦਾਮ ਵਿੱਚ ਪੀਸ ਰਹਿਣਗੇ ਤੇ ਨਾ ਹੀ ਖਜੂਰ ਦੇ ਪੀਸ ਰਹਿਣਗੇ। ਜੋ ਵੀ ਤੁਸੀਂ ਸਮਾਨ ਪਾਓਗੇ ਬਿਲਕੁਲ ਹੋ ਜੂਗਾ ਐਨ ਵਧੀਆ ਤਰੀਕੇ ਨਾਲ। ਤੇ ਹੁਣ ਆਪਾਂ ਇਹਦੇ ਉੱਤੇ ਥੋੜ੍ਹੇ ਜਿਹੇ ਜਿਹੜੇ ਆ ਕੇਲੇ ਦੇ ਪੀਸ ਜਿਹੜੇ ਆ ਉਹ ਪਾ ਦਾਂਗੇ ਬਰੀਕ ਕਰਕੇ ਗਾਰਨਿਸ਼ ਲਈ। ਇਹ ਬਹੁਤ ਜ਼ਿਆਦਾ ਗਾੜਾ ਨਹੀਂ ਹੈਗਾ, ਇਸ ਕਰਕੇ ਇਹਦੇ ਉੱਪਰ ਬਹੁਤੇ ਨਹੀਂ ਟਿਕਣਗੇ। ਕਿੰਨਾ ਵਧੀਆ ਜਿਹੜਾ ਆ ਆਪਣਾ ਇਹ ਹੈਲਦੀ ਵੀ ਬਣਦਾ ਆ। ਤੇ ਜੇ ਤੁਸੀਂ ਆਪਣੇ ਬੱਚਿਆਂ ਦਾ ਭਾਰ ਜਿਹੜਾ ਆ ਵਧਾਉਣਾ ਚਾਹੁੰਦੇ ਆ ਤੇ ਉਹਨਾਂ ਨੂੰ ਤੁਸੀਂ ਸਵੇਰੇ ਸਵੇਰੇ ਜਿਹੜਾ ਆ ਇਹ ਮਿਲਕ ਸ਼ੇਕ ਜਿਹੜਾ ਆ ਦੇ ਸਕਦੇ ਆ ਬਣਾ। ਤੇ ਮੈਂ ਇਹਦੇ ਉੱਤੇ ਥੋੜ੍ਹੇ ਜਿਹੇ ਪਾਤੇ ਜੀ ਬਦਾਮ, ਬਰੀਕ ਬਰੀਕ ਕੱਟੇ ਆ ਬਦਾਮ ਆਪਾਂ। ਤੇ ਥੋੜਾ ਜਿਹਾ ਮੈਂ ਇਹਦੇ ਤੇ ਪਿਸਤੇ ਦੇ ਕਤਰਨ ਜਿਹੜੇ ਆ ਉਹ ਪਾਤੇ।
ਦੁੱਧ ਜਿਹੜਾ ਆ ਜੋ ਦੇਖਣ ਨੂੰ ਵੀ ਅੱਛਾ ਲੱਗੂਗਾ ਸ਼ੇਕ ਜਿਹੜਾ ਆ, ਤੇ ਬੱਚੇ ਜਿਹੜੇ ਆ ਫਟਾਫਟ ਖਤਮ ਕਰ ਦੇਣਗੇ ਇਹਨੂੰ। ਕਿੰਨਾ ਵਧੀਆ ਜਿਹੜਾ ਆ, ਇਹਨੂੰ ਆਪਾਂ ਕੇਲੇ ਨੂੰ ਇਸ ਤਰ੍ਹਾਂ ਥੋੜਾ ਜਿਹਾ ਉੱਪਰ ਰੱਖ ਦਿੰਨੇ ਆ। ਕਿੰਨਾ ਵਧੀਆ ਜਿਹੜਾ ਆਪਣਾ banana Shake ਜਿਹੜਾ ਆ ਬਣ ਕੇ ਤਿਆਰ ਹੋਇਆ ਆ। ਦੇਖੋ ਕਿੰਨਾ ਵਧੀਆ ਜਿਹੜਾ ਆਪਣਾ ਆ, ਦੇਖਣ ਨੂੰ ਵੀ ਵਧੀਆ ਲੱਗਦਾ ਆ ਤੇ ਬਹੁਤ ਹੀ ਹੈਲਦੀ ਤੇ ਟੇਸਟੀ ਜਿਹੜਾ ਆਪਣਾ banana Shake ਬਣਦਾ ਆ, ਤੇ ਬਦਾਮਾਂ ਦਾ ਤੇ ਖਜੂਰ ਪਾ ਕੇ ਆਪਾਂ ਬਣਾਇਆ ਤੇ ਹੈਲਦੀ ਵੀ ਆ ਇਹ। ਤੁਸੀਂ ਆਪਣੇ ਬੱਚਿਆਂ ਨੂੰ ਜਿਸ ਤਰ੍ਹਾਂ ਕਿ ਵੱਧਦੇ ਆ ਤੇ ਜੇ ਤੁਸੀਂ ਉਹਨਾਂ ਦਾ ਭਾਰ ਵਧਾਉਣਾ ਆ ਜਾਂ ਬੱਚੇ ਆਪਣੇ ਜਿਹੜੇ ਆ ਪੰਦਰਾਂ ਸੋਲਾਂ ਸਾਲ ਦੇ ਬਾ ਵੱਧਦੇ ਪਏ ਆ, ਉਹਨਾਂ ਨੂੰ ਇਹ ਦਿਓ ਸਵੇਰ ਨੂੰ ਤੇ ਬਹੁਤ ਹੀ ਟੇਸਟੀ ਤੇ ਹੈਲਦੀ ਉਹਨਾਂ ਲਈ ਇਹ banana Shake ਬਣਦਾ ਇਸ ਤਰ੍ਹਾਂ ਤੇ ਸਾਰੇ ਪੀ ਸਕਦੇ ਆ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡਾ ਕੇਲੇ ਦਾ, ਬਦਾਮਾਂ, ਖਜੂਰ ਦਾ ਜਿਹੜਾ ਆ ਮਿਲਕ ਸ਼ੇਕ ਆ ਕਿਸ ਤਰ੍ਹਾਂ ਦਾ ਲੱਗਾ ਆ। ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਕੇ ਦੱਸਣਾ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਸਾਡਾ banana Shake. ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੇਸਬੁੱਕ ਤੇ ਫੋਲੋ ਕਰਨਾ ਜੀ। ਸਤਿ ਸ੍ਰੀ ਅਕਾਲ ਜੀ।